ਕਹਿੰਦੇ ਸਵਾਦ ਸਾਰਿਆਂ ਨੂੰ ਲੱਗਦੇ ਆ, ਬਣਾਉਣੇ ਕਿਸੇ ਕਿਸੇ ਨੂੰ ਆਉਂਦੇ ਆ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਜਮਾਂ ਹੀ ਨਹੀਂ ਆਉਂਦੇ। ਸਾਉਣ ਮਹੀਨੇ ਦੀ ਸ਼ਾਨ ਹੈ, ਇਹ ਸਾਡਾ ਪਕਵਾਨ ਹੈ। ਆਜੋ ਦੇਖੀਏ ਫਿਰ ਕਿਵੇਂ ਬਣਦਾ ਤੇ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਕਿਹਨੂੰ ਬਣਾਉਣਾ ਆਉਂਦਾ ਹੈਗਾ ਤੇ ਕੀ ਚੀਜ਼ ਬਣੂਗੀ। ਇਹੋ ਜਿਹੀ ਚੀਜ਼ ਹੈ ਜਿਹਦੀ ਹਰ ਇੱਕ ਘਰ ਦੇ ਵਿੱਚ ਹਰ ਇੱਕ ਇਨਸਾਨ ਨੂੰ ਰੀਝ ਹੀ ਰਹਿੰਦੀ ਹੈਗੀ। ਤੇ ਖਾਸ ਕਰਕੇ ਸਾਡੀਆਂ ਦਾਦੀਆਂ, ਨਾਨੀਆਂ, ਤਾਈਆਂ, ਚਾਚੀਆਂ ਨੂੰ ਤਾਂ ਜ਼ਰੂਰ ਆਉਂਦਾ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਜ਼ਰੂਰ ਕਮੈਂਟ ਕਰਨ, ਜਿਹੜੀਆਂ 95 ਤੋਂ ਬਾਅਦ ਦੀਆਂ ਹੈਗੀਆਂ ਜਾਂ 2000 ਤੋਂ ਬਾਅਦ ਦੀਆਂ, ਜੇ ਉਹਨਾਂ ਨੂੰ ਇਹ ਬਣਾਉਣਾ ਆਉਂਦਾ ਤਾਂ, ਤੇ ਜਾਂ ਤੁਸੀਂ ਖਾਧਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਜੋ ਆਪਾਂ ਸਿੱਖੀਏ ਕਿਵੇਂ ਬਣਦਾ। ਇਹਨੂੰ ਬਣਾਉਣ ਵਾਸਤੇ ਨਾ ਸਰ੍ਹੋਂ ਦਾ ਤੇਲ ਐਂ ਲੱਗਦਾ ਜਿਵੇਂ ਕੁਸ਼ਤੀ 'ਚ ਭਲਵਾਨ ਦੇ ਸਰੀਰ 'ਤੇ ਲੱਗਦਾ ਹੁੰਦਾ। ਆਹ ਦੇਖੋ, ਪਹਿਲਾਂ ਵੀ ਸਰ੍ਹੋਂ ਦਾ ਤੇਲ ਹੈ ਜਿਹੜਾ, ਇਹਨੂੰ ਪੂਰੇ ਤਵੇ ਦੇ ਉੱਤੇ ਐਨ ਪੂਰਾ ਤਵਾ ਸਰ੍ਹੋਂ ਦੇ ਤੇਲ 'ਚ ਲਵੇੜ ਲਿਆ, ਝੱਸ ਲਿਆ ਪੂਰਾ ਟਿਕਾ ਕੇ। ਉਹ ਤੋਂ ਬਾਅਦ ਆਹ ਦੇਖੋ ਤੁਸੀਂ, ਆਹ ਜਿਹੜਾ ਮਟੀਰੀਅਲ ਤਿਆਰ ਕੀਤਾ ਹੈਗਾ, ਇਹ ਸਾਰੇ ਦਾ ਸਾਰਾ ਐਂ ਤਵੇ 'ਤੇ ਪਾਤਾ। ਤੇ ਉਦੋਂ ਬਾਅਦ ਆਹ ਜਿਹੜੀ ਕਾਰੀਗਰੀ ਹੈਗੀ ਨਾ, ਇਹ ਬਹੁਤ ਜ਼ਰੂਰੀ ਹੈ। ਇਹ ਬਹੁਤ ਘੱਟ ਜੇ ਕਿਸੇ ਕੁੜੀਆਂ ਨੇ ਸਿੱਖੇ ਆ ਨਾ, ਤਾਂ ਆਹ ਉਹਨਾਂ ਨੂੰ ਪਤਾ ਵੀ ਇਹਨੂੰ ਕੀ ਕਹਿੰਦੇ ਹੈਗੇ। ਕਮੈਂਟ ਜ਼ਰੂਰ ਕਰਕੇ ਦੱਸਿਓ, ਮੈਂ ਲਾਸਟ 'ਚ ਦੱਸੂਗਾ ਵੀ ਕੀ ਕਹਿੰਦੇ ਆ। ਤੇ ਕਈਆਂ ਨੂੰ ਆਹ ਦੇਖ ਕੇ ਭੁੱਖ ਲੱਗ ਆਊਗੀ, ਜਿਵੇਂ ਜਿਵੇਂ ਇਹ ਚੀਜ਼ ਤਿਆਰ ਹੋਊਗੀ ਨਾ, ਮੈਂ ਕਹਿੰਦਾ ਆਨੰਦ ਹੀ ਆ ਜਾਂਦਾ ਹੈ। ਹਾਂ, ਅਸੀਂ ਬਣਾਏ ਸੀਗੇ। ਆਹ ਦੇਖੋ ਤੁਸੀਂ, ਆਹ ਸਭ ਤੋਂ ਔਖਾ ਸਟੈਪ ਹੈ ਜਿਹੜਾ, ਸਭ ਤੋਂ ਔਖਾ ਕੰਮ ਹੈ ਇਹਨੂੰ ਪਲਟਣਾ। ਤੇ ਇਹ ਵੀ ਤੁਸੀਂ ਦੇਖੋ ਵੀ ਦੇਸੀ ਘਿਓ ਇਹਦੇ 'ਚ ਯੂਜ਼ ਨਹੀਂ ਹੋਇਆ, ਇਹ ਸਰ੍ਹੋਂ ਦਾ ਤੇਲ ਹੀ ਹੈ, ਸਾਰਾ ਸਰ੍ਹੋਂ ਦਾ ਤੇਲ ਹੈ, ਇਹਦੇ ਆਸੇ ਪਾਸੇ ਤੁਰਿਆ ਫਿਰਦਾ। ਆਹ ਜਿਹੜਾ ਇਹਨੂੰ ਪਲਟਣਾ ਹੈ ਨਾ, ਇਹ ਸਭ ਤੋਂ ਔਖਾ ਕੰਮ ਹੈ, ਬੜਾ ਰਿਸਕੀ ਕੰਮ ਹੁੰਦਾ ਹੈਗਾ ਇਹ। ਤੇ ਤੁਸੀਂ ਦੇਖੋ ਵੀ ਮਾਤਾ ਦਾ ਤਜਰਬਾ ਹੈਗਾ ਪਿਛਲੇ 50 ਸਾਲਾਂ ਦਾ, ਤੇ ਫਿਰ ਵੀ ਤੁਸੀਂ ਦੇਖੋ ਵੀ ਕਿੱਡਾ ਔਖਾ। ਤੇ ਮਾਤਾ ਨੇ ਇਹ ਗੱਲ ਆਖੀ, ਮਾਤਾ ਕਹਿੰਦੀ ਵੀ ਜੇ ਤਾਂ ਚੁੱਲ੍ਹੇ 'ਤੇ ਬਣਾਉਣੇ ਆ ਤਾਂ ਮੈਂ ਬੇਖੌਫ ਹੋ ਕੇ ਬਣਾ ਦੂੰਗੀ, ਆ ਸਿਲੰਡਰਾਂ ਸਲੂੰਡਰਾਂ ਵਾਲਾ ਕੰਮ ਪੁੱਤ ਸਾਡੇ ਤਾਂ ਨਹੀਂ ਲੋਟ ਆਉਂਦਾ, ਅਸੀਂ ਤਾਂ ਕਦੇ ਬਣਾਇਆ ਨਹੀਂ। ਪਰ ਤੈਨੂੰ ਪਤਾ ਵੀ ਅੱਜ ਕੱਲ੍ਹ ਚੁੱਲ੍ਹੇ ਵਾਲਾ ਤਾਂ ਕਰੇਜ਼ ਬਹੁਤ ਘੱਟ ਹੈ। ਬਾਕੀ ਮੀਂਹ ਪੈਂਦਾ ਸੀ ਬਾਹਰ, ਆਪਣੇ ਬਾਲਣ ਵੀ ਹੈ, ਚੁੱਲ੍ਹਾ ਵੀ ਹੈ ਸਾਰਾ, ਤੇ ਚੁੱਲ੍ਹੇ ਵਰਗਾ ਟੇਸਟ ਤਾਂ ਨਹੀਂ ਬਣਦਾ, ਪਰ ਫਿਰ ਵੀ ਕਿਤੇ ਨਾ ਕਿਤੇ ਕਹਿੰਦੇ ਹੁੰਦੇ ਆ ਵੀ ਪੈਰਾਂ 'ਚ ਪੈਰ ਮਾਰ ਜਾਂਦਾ ਹੈਗਾ ਸਿਲੰਡਰ ਦਾ, ਕਿਤੇ ਨਾ ਕਿਤੇ ਫਰਕ ਤਾਂ ਪੈਂਦਾ ਇਸ ਚੀਜ਼ ਦਾ। ਸੋ ਤੁਸੀਂ ਦੇਖੋ ਵੀ ਕਿੱਡੀ ਵਧੀਆ ਚੀਜ਼ ਬਣੀ ਹੈ। ਕਮੈਂਟ ਕਰਕੇ ਦੱਸਿਓ ਵੀ ਇਹਨੂੰ ਤੁਹਾਡੀ ਭਾਸ਼ਾ ਦੇ ਵਿੱਚ ਕੀ ਕਹਿੰਦੇ ਆ ਤੇ ਕਿਵੇਂ ਬਣਦਾ ਤੇ ਕੀ ਕੁਛ ਇਹਦਾ ਪੈਂਦਾ, ਪੂਰੀ ਵਿਧੀ ਵੀ ਕਮੈਂਟ ਕਰਕੇ ਦੱਸਿਓ। ਆਹ ਭਤੀਜਾ ਸਪੈਸ਼ਲ ਖਾ ਕੇ ਪੁੱਛਦਾ ਸੀ, ਦਾਦੀ ਕਹਿੰਦਾ ਇਹ ਕੀ ਬਣਾਇਆ, ਬੜਾ ਟੇਸਟੀ ਹੈ, ਕਿਉਂਕਿ ਸ਼ਹਿਰ 'ਚ ਰਹਿੰਦੇ ਬੱਚਿਆਂ ਨੂੰ ਬਰਗਰ ਪੀਜ਼ਿਆਂ ਤੋਂ ਵਿਹਲ ਨਹੀਂ ਮਿਲਦੀ। ਤੇ ਖੀਰ ਬਣਾਈ ਨਾਲ ਵਧੀਆ। ਤੇ ਦੇਖੋ ਤੁਸੀਂ, ਉਹਨੂੰ ਪੁੱਛਿਆ ਮੈਂ ਕਿਹਾ ਕਿਵੇਂ ਹੈ, ਕਹਿੰਦਾ ਵੀ ਬਾਹਲੀ ਵਧੀਆ ਚੀਜ਼ ਲੱਗੀ ਮੈਨੂੰ। ਸੋ ਬੱਚਿਆਂ ਨੂੰ ਬਰਗਰ, ਪੀਜ਼ੇ, ਮੋਮੋਜ਼ ਇਹਨਾਂ ਚੀਜ਼ਾਂ ਤੋਂ ਪਾਸੇ ਹਟਾ ਕੇ ਸਰ੍ਹੋਂ ਦਾ ਤੇਲ ਵਧੀਆ ਸ਼ੁੱਧ ਇਹ ਜੀ ਕਿਸੇ ਵੀ ਬਹਾਨੇ ਨਾਲ ਖਵਾਓ ਖਵਾਓ। ਤੇ ਲੇਕਿਨ ਸਾਡੇ ਜਿਹੜੇ ਦਾਦੀਆਂ ਨਾਨੀਆਂ ਤੋਂ ਜਿਹੜੀਆਂ ਡਿਸ਼ ਹੈ, ਜਿਹੜੇ ਪਕਵਾਨ ਹੈ, ਜਿਹੜਾ ਲੰਗਰ ਪਾਣੀ ਉਹ ਬਣਾਉਂਦੀਆਂ ਨਾ, ਉਹ ਜ਼ਰੂਰ ਸਿੱਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਇਹ ਚੀਜ਼ ਆਉਂਦੀ ਹੈ ਤੇ ਨਾਂ ਕੀ ਹੈ ਇਹਦਾ। 95 ਤੋਂ ਪਹਿਲਾਂ ਵਾਲੀਆਂ ਸਾਡੀਆਂ ਭੈਣਾਂ ਜਾਂ ਉਦੋਂ ਪਹਿਲਾਂ ਦੇ ਜਿਹੜੇ 90 ਵਾਲੇ ਆ, 90 ਤੋਂ ਪਹਿਲਾਂ ਵਾਲੇ, ਉਹਨਾਂ ਨੇ ਜ਼ਰੂਰ ਆਪਦੀਆਂ ਦਾਦੀਆਂ ਨਾਨੀਆਂ ਤੋਂ ਖਾਧੇ ਵੀ ਹੈ ਤੇ ਬਣਾਉਣੇ ਵੀ ਸਿੱਖੇ ਆ। ਉਦੋਂ ਬਾਅਦ ਵਾਲੀਆਂ ਦੇ ਤਾਂ ਮੈਨੂੰ 200% ਯਕੀਨ ਹੈ, ਬਰਗਰ, ਨੂਡਲ, ਪੀਜ਼ੇ ਵਾਲੀਆਂ, ਔਨਲਾਈਨ ਆਰਡਰ ਵਾਲੀਆਂ, ਇਹ ਨਹੀਂ ਬਣਾ ਸਕਦੀਆਂ, ਪਰ ਜੇ ਵੀ ਸਿੱਖਿਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪੂਰੀ ਵੀਡੀਓ YouTube ਤੇ ਪਾਵਾਂਗੇ। ਧੰਨਵਾਦ।